ਮੰਨਤ, ਇਹ ਮੈਚ ਅੰਡਰ ਚੌਦਾਂ ਗਰਲਸ ਸ਼ੁਰੂ ਹੈ ਸਰ, ਫਾਈਨਲ ਮੈਚ।
ਦੇ ਸੀਗੇ ਤੇ ਸਾਡੇ ਇਧਰੋਂ ਬਜਾਜ ਸਾਹਿਬ ਤੇ ਇਹ ਤਾਂ ਚਲੋ ਉਮਰ 'ਚ ਥੋੜੇ ਜਿਹੇ ਸਾਡੇ ਵੱਡੇ ਸੀ ਭਰਾ ਹੋਣ ਦੇ ਨਾਤੇ ਉਹਨਾਂ ਨਾਲ ਤਾਂ ਇਹ ਗੱਲਾਂ ਬਾਤਾਂ ਬਹੁਤ ਕਰ ਲੈਂਦੇ ਸੀਗੇ। ਤੇ ਹੁਣ ਸਮਾਜ ਦੇ ਵਿੱਚ ਆਪ ਹੀ ਇਹਨਾਂ ਨੂੰ ਵੇਖ ਵੇਖ ਚੇਟਕ ਲੱਗੀ ਆ ਵੀ ਅਸੀਂ ਵੀ ਕੁਛ ਨਾ ਕੁਛ ਨਾਲ ਇਹਨਾਂ ਨੂੰ ਫੋਲੋ ਕਰਦੇ ਹੋਏ ਕੰਮ ਕਰਦੇ ਰਹਿੰਦੇ ਆ, ਕੰਮ ਦੇ ਵਿੱਚ ਯੋਗਦਾਨ ਪਾਉਂਦੇ ਰਹਿੰਦੇ ਆ ਹਮੇਸ਼ਾ। ਇਹਨਾਂ ਨੂੰ ਸੋਸ਼ਲ ਮੀਡੀਆ ਤੇ ਤੇ ਸਮਾਜਿਕ ਤੌਰ ਤੇ ਚੰਗੇ ਮਾੜੇ ਥਾਵਾਂ ਤੇ ਇਹ ਹਮੇਸ਼ਾ ਹੀ ਜਿੱਥੇ ਕਿਤੇ ਮਾੜਾ ਕੰਮ ਵੀ ਹੁੰਦਾ ਹੋਵੇ, ਉਹਨੂੰ ਵੀ ਸੇਧ ਦਿੰਦੇ ਆ। ਬੜਾ ਸੋਹਣਾ ਟੌਂਟ ਮਾਰ ਕੇ ਸਮਾਜ ਨੂੰ ਦੱਸਦੇ ਆ ਵੀ ਇਹ ਇਸ ਤਰ੍ਹਾਂ ਕੜੇਨ ਦੀ ਗੋਲੀ ਦਿੰਦੇ ਆ ਖੰਡ 'ਚ ਲਪੇਟ ਕੇ ਜੀ, ਬੜੀ ਵਧੀਆ, ਤੇ ਉਹਦਾ ਅਸਰ ਵੀ ਹੁੰਦਾ ਜੀ।
ਹਾਂਜੀ ਸਰ, ਦੇਖਣਾ ਸਾਹਮਣੇ।
ਪਨਵ। ਬੱਚਿਆਂ ਦੇ ਜਿਨ੍ਹਾਂ ਦੇ ਨਾਮ ਬੋਲ ਰਹੇ ਹੋਏ, ਪਲੀਜ਼ ਜਲਦੀ ਆ ਜਾਣ।
ਸਰ, ਹੱਥ ਥੱਲੇ ਕਰੋ ਜੀ ਪ੍ਰਧਾਨ ਜੀ।
ਕਰਨਲ।
ਪ੍ਰਧਾਨ ਜੀ, ਹੱਥ ਥੱਲੇ ਕਰੋ।
ਡੀਏਵੀ ਤੋਂ।
ਹਾਂਜੀ ਸਰ, ਸਰ ਨਾਲ ਹੋ ਜਾਓ। ਸਰ, ਦੇਖਿਓ ਸਾਹਮਣੇ।
ਆ ਜਾ ਬੇਟੇ, ਅੱਗੇ ਆ। ਡਾਕਟਰ ਸਾਹਿਬ, ਕਰਨਲ
ਬੇਟਾ, ਇੱਕ ਮਿੰਟ।
ਕੋਈ ਗੱਲ ਨਹੀਂ ਸਰ।
ਅਨੰਤ।
ਹਾਂਜੀ ਸਰ, ਦੇਖਿਓ ਸਾਹਮਣੇ। ਹਾਂਜੀ ਮੈਮ, ਸਾਹਮਣੇ।
ਡੀਏਵੀ ਤੋਂ ਪਲੀਜ਼ ਹੈ ਤਾਂ ਆਵੇ।
ਵੈਰੀ ਗੁੱਡ, ਵੈਰੀ ਗੁੱਡ। ਇਹ ਵੀ ਇੱਧਰ
ਅਰਮਾਨ ਬਾਂਸਲ, ਹੋਲੀ ਐਂਜਲ ਤੋਂ।
ਹਾਂਜੀ ਸਰ।
ਅੱਗੇ ਆ। ਕੀ ਨਾਮ ਹੈ? ਅਕਸ਼ੂ, ਜੀਟੀਬੀ ਤੋਂ। ਆਜ਼ੂ, ਜੀਟੀਬੀ ਤੋਂ।
ਮੈਮ, ਸਾਹਮਣੇ ਦੇਖਣਾ।
ਆ ਵੀ ਰੱਖੋ ਰਾਹੁਲ ਜੀ। ਸ਼ਿਵਮ, ਡੀਏਵੀ ਤੋਂ।
इसने सर ने बताया नहीं, मैंने पूछा था।
ਹਾਂਜੀ ਸਰ, ਦੇਖਣਾ ਸਾਹਮਣੇ।
ਦਿਵਿਆਂਸ਼ ਮੈਡਲ ਹਿੱਸਾ ਲਿਆ,
ਸਰ, ਸਾਹਮਣੇ।
ਸਭ ਤੋਂ ਛੋਟੇ ਪਾਰਟਿਸਿਪੈਂਟ।
ਮਾਨਯੋਗ ਵੱਲੋਂ ਇਹਨਾਂ ਨੂੰ ਸਨਮਾਨ ਦਿੱਤਾ ਜਾ ਰਿਹਾ ਹੈ।
ਸਰ, ਨਾਲ ਹੋਇਓ। ਹਾਂਜੀ ਸਰ, ਦੇਖਿਓ ਇੱਧਰ ਸਾਹਮਣੇ।
ਜਸਦੇਵ ਸੰਧੂ ਸਾਹਿਬ ਸਾਡੇ ਵਿਚਕਾਰ ਨੇ, ਪਲੀਜ਼ ਮੰਚ ਤੇ ਆ ਜਾਣ।
ਇਸ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਹੈ, ਉਸ ਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਨੇ। ਜਿੱਥੋਂ ਤੱਕ ਸਾਡੀ ਨੌਜਵਾਨ ਪੀੜ੍ਹੀ ਦਾ ਨਸ਼ਿਆਂ ਵੱਲ ਰੁਝਾਨ ਹੈ, ਜੇਕਰ ਅਸੀਂ ਉਹਨਾਂ ਨੂੰ ਰੋਕਣਾ ਚਾਹੁੰਦੇ ਆ ਤਾਂ ਮੇਰੇ ਆਪਣੇ ਰਾਏ ਮੁਤਾਬਕ ਇਹੀ ਹੈ ਕਿ ਉਹਦਾ ਇੱਕੋ ਇੱਕ ਹੱਲ ਹੈ, ਜਾਗਰੂਕਤਾ। ਜਿੰਨੀ ਅਸੀਂ ਨਸ਼ਿਆਂ ਦੇ ਵਿਰੁੱਧ ਜਾਗਰੂਕਤਾ ਪੈਦਾ ਕਰ ਸਕਦੇ ਆ, ਉਹ ਇਸ ਜਿਹੜਾ ਕਹਿ ਸਕਦੇ ਵੀ ਜਿਹੜਾ ਇੱਕ ਭੁਚਾਲ ਆਇਆ ਹੋਇਆ ਨਸ਼ਿਆਂ ਦਾ, ਉਸ ਨੂੰ ਠੱਲ ਪੈ ਸਕਦੀ ਹੈ। ਤੇ ਉਹਦੇ ਲਈ ਮੇਰੇ ਅਨੁਸਾਰ ਖੇਡਾਂ ਦੇ ਵੱਲ ਜੇ ਅਸੀਂ ਆਪਣੇ ਵਿਦਿਆਰਥੀਆਂ ਨੂੰ ਲਗਾਉਂਦੇ ਹਾਂ, ਨੌਜਵਾਨਾਂ ਨੂੰ ਲਗਾਉਂਦੇ ਹਾਂ, ਤਾਂ ਉਹ ਇੱਕ ਅੱਛਾ ਉਪਰਾਲਾ ਹੈ ਜਿਹੜਾ ਇਹਨਾਂ ਸੰਸਥਾਵਾਂ ਨੇ ਅੱਜ ਕੀਤਾ ਹੈ। ਤੇ ਇੱਕ ਵੱਖਰੇ ਤੌਰ ਦੀ ਸੋਚ ਦੇ ਨਾਲ ਜਿਹੜੀਆਂ ਇਹ ਸੰਸਥਾਵਾਂ ਅੱਜ ਅ, ਇਸ ਯੁੱਧ ਦੇ ਵਿੱਚ ਤੁਰੀਆਂ ਹੋਈਆਂ ਨੇ, ਇਹ ਇੱਕ ਦਿਨ ਜਿਹੜੀ ਹੈ ਸਾਰਥਕਤਾ ਸਿੱਧ ਕਰਦੇ ਹੋਏ ਜ਼ਰੂਰ ਜਿਹੜਾ ਪੰਜਾਬ ਹੈ ਉਸ ਨੂੰ ਰੰਗਲਾ ਕਰਨਗੀਆਂ। ਤੇ ਮੇਰੇ ਵੱਲੋਂ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਵੀ ਜੇਕਰ ਕੋਈ ਵੀ ਕਾਰਜ ਸਮਾਜ ਦੀ ਭਲਾਈ ਦੇ ਲਈ ਹੋਵੇ, ਮੈਂ ਹਮੇਸ਼ਾ ਉਸ ਦੇ ਵਿੱਚ ਆਪਣੇ ਵੱਲੋਂ ਤਤਪਰ ਰਹਿੰਦਾ ਹਾਂ ਤੇ ਜੇ ਮੈਨੂੰ ਉਸ ਦੇ ਕਾਰਜ ਲਈ ਕੋਈ ਆਹੂਤੀ ਆਪਣੇ ਪੱਧਰ ਤੇ ਵੀ ਪਾਣੀ ਪਵੇ ਤਾਂ ਮੈਂ ਉਸ ਤੋਂ ਕਦੇ ਵੀ ਪਿੱਛੇ ਨਹੀਂ ਜਾਵਾਂਗਾ ਤੇ ਨਾ ਕਦੇ ਗੁਰੇਜ਼ ਕਰਾਂਗਾ। ਤੇ ਬੱਚੇ ਜਿਹੜੇ ਇੱਥੇ ਪਾਰਟੀਸਪੇਟ ਕਰ ਰਹੇ ਨੇ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹਾਂਗਾ ਕਿ ਇਹ ਕੇਵਲ ਤੁਹਾਡਾ ਬੈਡਮਿੰਟਨ ਦਾ ਮੈਚ ਨਹੀਂ ਹੈ, ਇਹ ਖੇਡ ਨਹੀਂ ਹੈ, ਇਹ ਤੁਹਾਡੀ ਜਾਗਰੂਕਤਾ ਦੀ ਇੱਕ ਸ਼ੁਰੂਆਤ ਹੈ ਅਗੇਂਸਟ ਦਾ ਡਰੱਗਸ। ਜੇਕਰ ਤੁਸੀਂ ਇਹ ਸਮਝ ਕੇ ਜਾਓਗੇ, ਇੱਥੇ ਜਿੱਤ ਹਾਰ ਦਾ ਕੋਈ ਮਸਲਾ ਨਹੀਂ ਹੈ, ਵੀ ਇਹ ਸਮਝਣਾ ਕਿ ਜੇ ਸਾਨੂੰ ਕਿਉਂ ਖਿਲਾਇਆ ਜਾ ਰਿਹਾ ਹੈਗਾ। ਜਿਸ ਦਿਨ ਤੁਸੀਂ ਇਹ ਸਮਝ ਨਾਲ ਇਹ ਗੇਮ ਖੇਲੋਗੇ, ਉਸੇ ਦਿਨ ਸਮਝੋ ਸਾਨੂੰ ਜਿਹੜੀ ਵੀ ਇਹ ਸੰਸਥਾਵਾਂ ਨੇ ਅੱਜ ਇੱਥੇ ਅ, ਇਹ ਆਯੋਜਨ ਕੀਤਾ ਹੈ, ਉਹਨਾਂ ਦੀ ਸਾਰਥਕਤਾ ਜਿਹੜੀ ਹੈ।
ਆਓ ਸਰ, ਨਾਲ ਆਓ ਸਾਰੇ।
ਸਰ ਜੀ ਆਇਆਂ ਨੂੰ। ਸਾਡੇ ਵਿਚਕਾਰ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਮੁਕਤਸਰ ਸਾਹਿਬ ਸ਼੍ਰੀ ਅਭਿਜੀਤ ਕਪਲਿਸ਼ ਜੀ ਅੱਜ ਦੇ ਇਸ ਟੂਰਨਾਮੈਂਟ ਤੇ ਪਹੁੰਚੇ ਨੇ। ਮੈਂ ਸਰ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦਾ ਹਾਂ। ਉਹਨਾਂ ਦੇ ਨਾਲ ਹੀ ਡਾਕਟਰ ਸੰਜੀਵ ਕੁਮਾਰ ਜੀ, ਮਾਨਯੋਗ ਐਸਡੀਐਮ ਮਲੋਟ, ਵਿਸ਼ੇਸ਼ ਤੌਰ ਤੇ ਸਰ ਨੇ ਸਮਾਂ ਕੱਢਿਆ ਅੱਜ। ਡਾਕਟਰ ਜਗਦੀਪ ਚਾਰ
ਫੌਜ ਦਾ ਜਨਮ ਹੋਇਆ, ਯਾਨੀ ਕਿ ਇਸ ਦੀ ਸਥਾਪਨਾ ਹੋਈ। ਅੱਜ ਮੀਨੂ ਭਾਂਡਾ ਜੀ, ਜਿਨ੍ਹਾਂ ਨੂੰ ਮਨੀਸ਼ ਪਾਲ ਜੀ ਅੱਜ ਇਸ ਦੁਨੀਆ 'ਚ ਨਹੀਂ ਹੈ, ਉਹਨਾਂ ਨੇ ਸ਼ੁਰੂਆਤ ਕਰਾਈ ਰਾਹੁਲ ਗਗਨੇਜਾ ਜੀ ਤੋਂ। ਔਰ ਇਹਨਾਂ ਨੇ ਜਦੋਂ ਕਰੋਨਾ ਦੇ ਟਾਈਮ ਘਰ ਘਰ ਲੋਕ ਜਾਂਦੇ ਸੀ, ਡਰਦੇ ਸੀ ਔਰ ਸੰਸਕਾਰ ਵੀ ਨਹੀਂ ਕਰਦੇ ਸੀ ਆਪ, ਇਹਨਾਂ ਨੇ ਬਹੁਤ ਸਾਥ ਦਿੱਤਾ ਔਰ ਇਹਨਾਂ ਨੇ ਘੱਟੋ ਘੱਟ ਸੱਠ ਮਰੀਜ਼ਾਂ ਦਾ ਇਲਾਜ ਕਰਾਇਆ, ਜਿਹਦੇ ਚ ਲੱਖਾਂ ਰੁਪਏ ਆਪਣੇ ਤੋਂ ਲਾਏ। ਔਰ ਭੋਲੇ ਦੀ ਫੌਜ ਦਾ ਖਾਸ ਧਿਆਨ ਰੱਖਦੇ ਹੋਏ ਇਹਨਾਂ ਨੇ ਲੜਕੀਆਂ ਦੀਆਂ ਸ਼ਾਦੀਆਂ।
ਸਰ ਜੀ ਆਇਆਂ ਨੂੰ। ਸਾਡੇ ਵਿਚਕਾਰ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਮੁਕਤਸਰ ਸਾਹਿਬ ਸ਼੍ਰੀ ਅਭਿਜੀਤ ਕਪਲਿਸ਼ ਜੀ ਅੱਜ ਦੇ ਇਸ ਟੂਰਨਾਮੈਂਟ ਤੇ ਪਹੁੰਚੇ ਨੇ। ਮੈਂ ਸਰ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦਾ ਹਾਂ। ਉਹਨਾਂ ਦੇ ਨਾਲ ਹੀ ਡਾਕਟਰ ਸੰਜੀਵ ਕੁਮਾਰ ਜੀ, ਮਾਨਯੋਗ ਐਸਡੀਐਮ ਮਲੋਟ।
ਇਹਨਾਂ ਦੇ ਲਈ ਤੁਹਾਡੇ ਤੋਂ ਅਸੀਂ ਉਮੀਦ ਰੱਖਾਂਗੇ ਵੀ ਤੁਸੀਂ ਇਹਨਾਂ ਨੂੰ ਸਨਮਾਨ ਕਰੋ। ਔਰ ਦੀਪਕ ਜੀ ਜੋ ਹਰ ਵੇਲੇ ਆਪਣੇ ਤਨ ਮਨ ਨਾਲ ਆਪਣੇ ਤਰਫੋਂ ਜੋ ਦੂਰ ਦੁਰਾਡੇ ਮਰੀਜ਼ ਲੈ ਜਾਂਦੇ ਨੇ ਔਰ ਉਹਨਾਂ ਦੇ ਨਾਲ ਆਪਣੇ ਖਾਸ ਤੌਰ ਤੇ।
ਸ਼ਰਮਾ, ਇਹ ਬਿਟੀਆ ਜਿਸ ਨੇ ਨੈਸ਼ਨਲ ਪੱਧਰ ਤੇ ਮਲੋਟ ਦਾ ਨਾਮ ਰੋਸ਼ਨ ਕਰਦਿਆਂ ਸਥਾਨ ਹਾਸਲ ਕੀਤਾ ਹੈ ਬੈਡਮਿੰਟਨ ਵਿੱਚ, ਉਸ ਨੂੰ ਸਨਮਾਨ ਦਿੱਤਾ ਜਾ ਰਿਹਾ ਹੈ ਮਾਨਯੋਗ ਡੀਸੀ ਸਾਹਿਬ ਵੱਲੋਂ। ਸਾਡੇ ਮਹਾਵੀਰ ਪ੍ਰਸਾਦ ਸ਼ਰਮਾ ਜੀ ਦੀ ਪੋਤੀ ਹੈ,
हाँ जी सर, देखना सामने।
ਸੋ ਸਾਡੇ ਲਈ ਬੜੇ ਮਾਣ।
हाँ जी सर, सामने देखना।
ਮੈਂ ਬੇਨਤੀ ਕਰਦਾ ਸਾਡੇ ਅੱਜ ਦੇ ਪ੍ਰੋਗਰਾਮ ਦੇ।
हाँ जी सर, सामने। ਸਰ, ਤੁਸੀਂ ਥੋੜਾ ਆਇਓ ਸਰ, ਨਾਲ।
ਜੱਜ ਭਾਈ।
ਓਕੇ ਸਰ, ਵੇਟ ਕਰਨਾ ਸਰ। Okay sir.
ਮੇਰੀ ਸਾਰੇ ਪਤਵੰਤਿਆਂ ਨੂੰ ਬੇਨਤੀ ਹੈ, ਰਮੇਸ਼ ਜੀ ਪਲੀਜ਼ ਹੋ ਜਾਓ ਅੱਗੇ, ਭੋਲੇ ਕੀ ਫੌਜ ਨੂੰ।
ਸਰਕਾਰ ਵੱਲੋਂ ਮੁਹਿੰਮ ਛੇੜੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਤਰ੍ਹਾਂ ਤਹਿਤ ਜਿਹੜਾ ਹੈਗਾ ਅੱਜ ਦਾ ਉਪਰਾਲਾ ਹੈਗਾ, ਇਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਨਸ਼ਿਆਂ ਦੇ ਵਿਰੁੱਧ ਜਿੰਨੇ ਵੀ ਲੋਕਾਂ ਨੂੰ ਮੈਂ ਮਿਲਿਆ ਜਿਹੜੇ ਜੂਝ ਰਹੇ ਨੇ ਨਸ਼ੇ ਤੋਂ, ਉਹਨਾਂ ਦੇ ਸਾਰਿਆਂ ਦੇ ਵਿੱਚ ਮੈਨੂੰ ਇਹ ਫੀਲ ਹੋਇਆ ਵੀ ਲਾਈਫ ਪ੍ਰਤੀ ਇੱਕ ਪੋਜ਼ਿਟਿਵਿਟੀ ਦੀ, ਮੋਟੀਵੇਸ਼ਨ ਦੀ ਕਮੀ ਹੈ। ਔਰ ਇਸ ਕਰਕੇ ਨਸ਼ੇ ਦੀ ਜਿਹੜੀ ਲੜਾਈ ਹੈ, ਉਹ ਦੋ ਪੱਖੋਂ ਲੜੀ ਜਾਏਗੀ। ਇੱਕ ਪੁਲਿਸ ਡਿਪਾਰਟਮੈਂਟ ਜਿਹੜਾ ਪਰਚੇ ਕਰ ਰਿਹਾ ਹੈ, ਫੜ ਰਿਹਾ ਤਸਕਰਾਂ ਨੂੰ, ਉਹਨਾਂ ਵੱਲੋਂ ਅਲੱਗ ਤੌਰ ਤੇ ਲੜੀ ਜਾਏਗੀ। ਔਰ ਜਿਹੜਾ ਅੱਜ ਉਪਰਾਲਾ ਕੀਤਾ ਸਾਡੇ ਐਸਐਮਓ ਸਾਹਿਬ ਨੇ ਔਰ ਇਹਨਾਂ ਦੀ ਟੀਮ ਨੇ, ਐਸਡੀਐਮ ਸਾਹਿਬ ਨੇ, ਉਹਦਾ ਕੀ ਫਾਇਦਾ ਹੈ ਕਿ ਜਨਰਲ ਮੋਟੀਵੇਸ਼ਨ ਇੰਕਰੀਜ਼ ਹੁੰਦੀ ਹੈ। ਐਂਡ ਅਸੀਂ ਪਾਰਟਿਕੂਲਰਲੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮੁਕਤਸਰ ਹੈ ਜਿਹੜੀ, ਅਸੀਂ ਪਾਰਟਿਕੂਲਰਲੀ ਸਪੋਰਟਸ ਨੂੰ ਬਹੁਤ ਜ਼ਿਆਦਾ ਅੱਗੇ ਲੈ ਕੇ ਇਹਦੇ 'ਚ ਜਾ ਰਹੇ ਹਾਂ, because sports ਤੋਂ ਜ਼ਿਆਦਾ ਮੋਟੀਵੇਟਿੰਗ ਚੀਜ਼ ਲਾਈਫ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਵੀ ਹੈਗੀ ਹੈ। ਸੋ ਇਸ ਕਰਕੇ ਅੱਜ ਮੈਂ ਇੱਥੇ ਆਇਆ, ਮੈਂ ਕੁਝ ਬੱਚਿਆਂ ਨੂੰ ਵੀ ਮਿਲਿਆ, ਉਹਦੇ ਤੋਂ ਮੈਨੂੰ ਵੀ ਪਤਾ ਲੱਗਿਆ ਵੀ ਇੱਥੇ ਕੀ ਸਪੋਰਟਸ ਦੀ ਫੈਸਿਲਿਟੀਜ਼ ਹੈ, ਕੀ ਉਹਨਾਂ 'ਚ ਪ੍ਰੋਬਲਮਸ ਹੈ ਔਰ ਕਿੱਦਾਂ ਉਹਨਾਂ ਨੂੰ ਅੱਗੇ ਵੀ ਵਧਾਇਆ ਜਾ ਸਕਦਾ।
ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ, ਕਿਉਂਕਿ ਨਸ਼ੇ ਦੇ ਦਲਦਲ ਵਿੱਚ ਫਸੇ ਨੌਜਵਾਨ ਹੈਗੇ ਆ, ਉਹਨਾਂ ਦੇ ਨਸ਼ਿਆਂ ਨੂੰ ਬਾਹਰ ਕੱਢਣ ਦੇ ਮਕਸਦ ਨਾਲ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਇੱਕ ਤਾਂ ਸਾਡੇ ਜਿਹੜੇ ਡੀ ਐਡਿਕਸ਼ਨ ਸੈਂਟਰਸ ਹੈ, ਰੀਹੈਬ ਸੈਂਟਰਸ ਹੈ, ਉਹਨਾਂ ਨੂੰ ਅਸੀਂ ਸੈਟ ਰਾਈਟ ਕਰ ਰਹੇ ਹਾਂ। ਸਾਡੇ ਕੋਲ ਦੋ ਹੁਣ ਸਾਈਕੈਟਰਿਸਟ ਹੋ ਗਏ ਨੇ ਐਂਡ we are trying ਕਿ ਅਸੀਂ ਮੈਕਸਿਮਮ ਜਿਹੜਾ ਪੇਸ਼ੈਂਟਸ ਨੂੰ ਐਨਰੋਲ ਕਰਾਂਗੇ ਆਉਣ ਵਾਲੇ ਦਿਨਾਂ 'ਚ। ਕੁਝ ਜਿਹੜੇ ਪੇਸ਼ੈਂਟਸ ਕਲੋਜ਼ ਟੂ ਨਸ਼ਾ ਛੱਡਣ ਹੈ, ਉਹਨਾਂ ਦੀ ਅਸੀਂ ਲਿਸਟ ਬਣਾ ਕੇ ਉਹਨਾਂ ਨਾਲ ਕੰਟੈਕਟ ਪ੍ਰੋਗਰਾਮ ਵੀ ਸ਼ੁਰੂ ਕੀਤਾ ਤਾਂ ਕਿ ਅਸੀਂ ਹੌਲੇ ਹੌਲੇ ਉਹਨਾਂ ਨੂੰ ਨਸ਼ੇ ਤੋਂ ਦੂਰ ਕਰ ਸਕੀਏ। ਮੈਂ ਕੋਈ ਵੀ ਜਿਹੜੇ ਨੌਜਵਾਨ ਹੈ ਜਾਂ ਚਲੋ ਜਿਨ੍ਹਾਂ ਦੀ ਏਜ ਜ਼ਿਆਦਾ ਵੀ ਹੈ, ਕੋਈ ਵੀ ਬੰਦਾ ਜਿਹੜਾ ਨਸ਼ੇ ਨਾਲ ਜੂਝ ਰਿਹਾ, ਉਹਨੂੰ ਇਹੀ ਮੈਸੇਜ ਦੇਣਾ ਚਾਹਾਂਗਾ, ਦੋ ਮੈਸੇਜੇਸ। ਇੱਕ ਤਾਂ ਤੁਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਰਿਲਾਈ ਕਰ ਸਕਦੇ ਹੋ ਕਿਸੇ ਵੀ ਚੀਜ਼ ਲਈ, ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮਤਲਬ ਮੈਡੀਕਲ ਪ੍ਰਸ਼ਾਸਨ ਸਾਰਾ ਦਾ ਸਾਰਾ। ਔਰ ਇਸ ਤੋਂ ਇਲਾਵਾ ਇੱਕ ਬਹੁਤ ਅੱਛਾ ਉਪਰਾਲਾ ਸਾਡਾ ਚੱਲ ਰਿਹਾ ਕਿ ਅਸੀਂ ਨਾਰਕੋਟਿਕਸ ਅਨੋਨਿਮਸ ਹੈ ਜਿਹੜਾ, ਨਾਰਕੋਟਿਕਸ ਅਨੋਨਿਮਸ ਵਾਲਿਆਂ ਨੂੰ ਕਿਹਾ ਵੀ ਜਿੱਥੇ ਜਿੱਥੇ ਵੀ ਓਟ ਕਲੀਨਿਕ ਹੈ, ਜਿੱਥੇ ਜਿੱਥੇ ਵੀ ਡੀ ਐਡਿਕਸ਼ਨ ਸੈਂਟਰਸ ਹੈ, ਉੱਥੇ ਜਾ ਕੇ ਤੁਸੀਂ ਯੰਗਸਟਰਸ ਨੂੰ ਇਨਵਾਈਟ ਕਰੋ ਐਨਏ ਦੀ ਜਿਹੜੀ ਮੀਟਿੰਗਸ ਹੁੰਦੀਆਂ ਉਹਨਾਂ ਤੇ। ਇਨਫੈਕਟ ਮੈਂ ਨੰਬਰ ਵੀ ਤੁਹਾਨੂੰ ਐਨਏ ਵਾਲਿਆਂ ਦਾ ਲਿਖਾ ਦਿੰਨਾ ਤੇ ਤੁਸੀਂ ਇਹ ਮੈਸੇਜ ਹੈ ਜਿਹੜਾ ਇਹ ਵੀ ਫਾਰਵਰਡ ਕਰ ਸਕਦੇ ਹੋ। Just a minute. Narcotics Muktsar, ਚਲੋ ਹਲੇ ਮੇਰੇ ਕੋਲ ਹੈ ਨਹੀਂ, I will give you the number also. ਇੱਕ ਨਾਰਕੋਟਿਕਸ ਅਨੋਨਿਮਸ ਕਰਕੇ ਗਰੁੱਪ ਹੈ ਜੀ, ਮੈਂ ਸਾਰਿਆਂ ਨੂੰ ਦੱਸ ਦਿੰਨਾ। ਉਹਦੇ ਵਿੱਚ ਬਿਨਾਂ ਮੈਡੀਸਨ ਦੇ, ਬਿਨਾਂ ਕਿਸੇ ਖਰਚੇ ਦੇ, ਜਸਟ ਇੱਕ ਦੂਜੇ ਨੂੰ ਮੋਟੀਵੇਟ ਕਰਕੇ ਬਹੁਤ ਮੁੰਡਿਆਂ ਨੇ ਨਸ਼ਾ ਛੱਡਿਆ। ਐਂਡ we recommend ਕਿ ਜੋ ਵੀ ਬੰਦਾ ਛੱਡਣਾ ਚਾਹੇ, ਉਹ ਉਹਨਾਂ ਦੀ ਮੀਟਿੰਗ ਦੇ ਵਿੱਚ ਜ਼ਰੂਰ ਪਾਰਟ ਲਏ, ਤੇ ਉਹ ਵੀ ਸਾਡਾ ਮੈਸੇਜ ਹੈ।
ਸਰ, ਤੁਸੀਂ ਕਹਿ ਰਹੇ ਹੋ ਵੀ ਨੌਜਵਾਨ ਯੂਥ ਹੈ ਜਿਹੜਾ, ਉਹਨੂੰ ਖੇਡਾਂ ਵੱਲ ਪ੍ਰੇਰਿਤ ਕਰਨਾ ਹੈ, ਪਰ ਕੁਝ ਥਾਵਾਂ ਤੇ ਵੇਖਣ ਨੂੰ ਮਿਲਿਆ, ਕਬਰ ਵਾਲਾ ਪਿੰਡ ਹੈ ਜੀ, ਉੱਥੇ ਵਾਲੀਬਾਲ ਗਰਾਊਂਡ ਬਣਿਆ ਹੋਇਆ ਹੈ, ਕਾਫੀ ਪੈਸਾ ਸਰਕਾਰ ਦਿੰਦਾ ਹੈ, ਪਰ ਉੱਥੇ ਪੁਲਿਸ ਦੇ ਵਹੀਕਲ ਉਹਦੇ ਵਿੱਚ ਖੜੇ ਨੇ, ਬੱਚੇ ਨਹੀਂ ਖੇਡਦੇ ਉੱਥੇ। ਮਲੋਟ ਦੇ ਵਿੱਚ ਇੱਕ ਇੰਡੋਰ ਹੈਗਾ, ਆਪਣਾ ਸਟੇਡੀਅਮ ਬਣਿਆ, ਉਹ ਵੀ ਅਧੂਰਾ ਪਿਆ ਹੈਗਾ। ਤੇ ਇਹਨਾਂ ਚੀਜ਼ਾਂ ਵੱਲ ਵੀ ਤਾਂ ਧਿਆਨ ਦੇਣਾ ਚਾਹੀਦਾ।
ਨਹੀਂ, ਦੇਣਾ ਚਾਹੀਦਾ ਜੀ। Thank you, ਤੁਸੀਂ ਮੈਨੂੰ ਦੱਸਿਆ, ਮੈਂ ਇਹਨਾਂ ਨੂੰ ਚੈੱਕ ਵੀ ਕਰਾ ਲਾਂਗਾ ਔਰ ਜੇ ਕੋਈ ਚੀਜ਼ ਕਰਨ ਵਾਲੀ ਹੋਏਗੀ, ਕਰਾਂਗੇ ਵੀ ਜੀ।
ਇੱਕ ਸਰ ਭ੍ਰਿਸ਼ਟਾ।